ਜੈ ਮਾਤਾ ਵੈਸ਼ਨੋ ਦੇਵੀ। ਤੁਸੀਂ ਵੇਖ ਰਹੇ ਹੋ ਚੌਵੀ ਨਿਊਜ਼ ਪੰਜਾਬ। ਅਸੀਂ ਮਾਤਾ ਵੈਸ਼ਨੋ ਦੇਵੀ ਦੇ ਭਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਮਾਤਾ ਵੈਸ਼ਨੋ ਦੇਵੀ ਦੇ ਇੱਕ ਸ਼ਰਧਾਲੂ ਸ਼੍ਰੀ ਰਾਜਿੰਦਰ ਕੁਮਾਰ ਭਾਟੀਆ ਜੀ ਦੇ ਵੱਲੋਂ ਪਿਛਲੇ ਚਾਲੀ ਸਾਲਾਂ ਤੋਂ ਮਾਤਾ ਵੈਸ਼ਨੋ ਦੇਵੀ ਦੇ ਸ਼ਰਧਾਲੂਆਂ ਵਾਸਤੇ ਯਾਤਰਾ ਦਾ ਆਯੋਜਨ ਕੀਤਾ ਜਾਂਦਾ ਆ ਰਿਹਾ ਹੈ ਤੇ ਬੀਤੀ ਚੌਵੀ ਦਸੰਬਰ ਨੂੰ ਵੀ ਰਾਜਿੰਦਰ ਭਾਟੀਆ ਜੀ ਵੱਲੋਂ ਇੱਕ ਹਜ਼ਾਰ ਸ਼ਰਧਾਲੂਆਂ ਵਾਸਤੇ ਤਿੰਨ ਰੇਲ ਗੱਡੀਆਂ ਦੀ ਬੁਕਿੰਗ ਕਰਵਾਉਂਦਿਆਂ ਹੋਇਆ ਯਾਤਰਾ ਕਰਵਾਈ ਗਈ ਸੀ। ਮਾਤਾ ਵੈਸ਼ਨੋ ਦੇਵੀ ਦੇ ਭਗਤਾਂ ਵੱਲੋਂ ਰਾਜਿੰਦਰ ਭਾਟੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਮਾਤਾ ਵੈਸ਼ਨੋ ਦੇਵੀ ਦੇ ਭਗਤਾਂ ਵਾਸਤੇ ਉਹਨਾਂ ਦੇ ਵੱਲੋਂ ਜੋ ਅਗਲੇ ਸਾਲ ਯਾਤਰਾ ਕਰਵਾਈ ਜਾਣੀ ਹੈ, ਉਸ ਬਾਰੇ ਚੈਨਲ ਦੇ ਰਾਹੀਂ ਜਾਣਕਾਰੀ ਦੇਣ, ਤਾਂ ਜੋ ਯਾਤਰਾ ਤੇ ਜਾਣ ਵਾਲੇ ਭਗਤਾਂ ਦੇ ਵੱਲੋਂ ਯਾਤਰਾ ਵਾਸਤੇ ਬੁਕਿੰਗ ਕਰਵਾਈ ਜਾ ਸਕੇ ਤੇ ਯਾਤਰਾ ਵਾਸਤੇ ਕਿਹੜੇ-ਕਿਹੜੇ ਡਾਕੂਮੈਂਟ ਜਮ੍ਹਾਂ ਕਰਵਾਉਣੇ ਨੇ, ਇਸ ਦੀ ਵੀ ਜਾਣਕਾਰੀ ਦਿੱਤੀ ਜਾਵੇ।
ਅੱਛਾ, ਇਸ ਤਰ੍ਹਾਂ ਭਾਈ ਸਾਹਿਬ, ਚਾਲੀਵੀਂ ਯਾਤਰਾ ਜਿਹੜੀ ਹੈ ਅਸੀਂ ਛੱਬੀ ਤਰੀਕ, ਛੱਬੀ ਦਸੰਬਰ ਤੱਕ ਖਤਮ ਕੀਤੀ ਸੀ। ਹੁਣ ਇਕਤਾਲੀਵੀਂ ਯਾਤਰਾ ਦੀ ਤਿਆਰੀਆਂ ਅਸੀਂ ਅੱਜ ਤੋਂ ਹੀ ਸ਼ੁਰੂ ਕਰ ਦਿੱਤੀਆਂ। ਮਹਾਮਾਈ ਦੇ ਭਗਤਾਂ ਨੂੰ ਅਸੀਂ ਇਹ ਸੁਨੇਹਾ ਵੀ ਲਾਤਾ ਕਿ ਇਹ ਜਿਹੜੀ ਯਾਤਰਾ ਹੈ ਦੋ ਹਜ਼ਾਰ ਪੱਚੀ ਦੀ, ਚੌਵੀ ਦਸੰਬਰ ਅਸੀਂ ਸਵੇਰੇ ਇੱਥੋਂ ਟ੍ਰੇਨਾਂ ਜਾਣਗੀਆਂ ਔਰ ਚੌਵੀ ਰਾਤ ਤੱਕ ਸਾਰੀਆਂ ਟ੍ਰੇਨਾਂ ਉੱਥੇ ਪਹੁੰਚ ਜਾਣਗੀਆਂ। ਚੌਵੀ ਪਹੁੰਚਣ ਤੋਂ ਬਾਅਦ ਕਈ ਯਾਤਰੀ ਜਿਹੜੇ ਆ ਹੁੰਦੇ ਆ ਕਿ ਰਾਤ ਨੂੰ ਹੀ ਚੜ੍ਹਾਈ ਕਰਕੇ ਮਾਂ ਦੇ ਦਰਸ਼ਨ ਪਾ ਲੈਂਦੇ ਆ। ਕੁਝ ਯਾਤਰੀ ਰਾਤ ਦੀ ਥਕਾਵਟ ਲਾਹ ਕੇ ਸਵੇਰੇ ਚਾਰ ਵਜੇ, ਕੋਈ ਪੰਜ ਵਜੇ ਯਾਤਰਾ ਦੀ ਚੜ੍ਹਾਈ ਕਰਨ ਵਾਸਤੇ, ਮਹਾਮਾਈ ਦੇ ਦਰਸ਼ਨ ਕਰਨ ਵਾਸਤੇ ਉੱਥੇ ਪਹੁੰਚ ਜਾਂਦੇ ਨੇ। ਉਹ ਲੇਕਿਨ ਤਕਰੀਬਨ ਤਕਰੀਬਨ ਜਿਹੜੇ ਯਾਤਰੀ ਹੈ, ਮਹਾਮਾਈ ਦੇ ਭਗਤ ਹੈ, ਉਹ ਪੱਚੀ ਤਰੀਕ ਸ਼ਾਮ ਸਾਢੇ ਪੰਜ ਵਜੇ ਤੱਕ ਆ ਜਾਂਦੇ ਆ ਥੱਲੇ। ਬਾਰਾਂ ਵਜੇ ਤੋਂ ਸ਼ੁਰੂ ਹੋ ਜਾਂਦੇ ਆ ਔਰ ਸਾਢੇ ਪੰਜ ਵਜੇ ਤੱਕ ਯਾਤਰੀ ਸਾਰੇ ਆ ਜਾਂਦੇ ਆ। ਲੰਗਰ ਦੀ ਵਿਵਸਥਾ ਜਿਹੜੀ ਹੈ ਉੱਥੇ ਚੌਵੀ ਆਵਰ ਚੱਲਦੀ ਰਹਿੰਦੀ ਹੈ। ਚਾਹ ਦੀ ਵਿਵਸਥਾ ਜਿਹੜੀ ਹੈ ਚੌਵੀ ਆਵਰ ਚੱਲਦੀ ਰਹਿੰਦੀ ਹੈ। ਔਰ ਪੱਚੀ ਤਰੀਕ ਰਾਤ ਨੂੰ ਡਿਨਰ ਤੋਂ ਪਹਿਲਾਂ ਸਤਸੰਗ ਮਹਾਮਾਈ ਦਾ ਮਹਾਮਾਈ ਦੇ ਚਰਨਾਂ ਦੇ ਵਿੱਚ ਸ਼ੁਰੂ ਹੋ ਜਾਂਦਾ ਤੇ ਰਾਤ ਬਾਰਾਂ ਵਜੇ ਤੱਕ ਜਿਹੜਾ ਮਹਾਮਾਈ ਦੇ ਗੁਣਗਾਨ ਗਾਏ ਜਾਂਦੇ ਆ। ਉਸ ਤੋਂ ਬਾਅਦ ਯਾਤਰੀ ਹੈ ਜਿਹੜੇ ਸੋ ਜਾਂਦੇ ਆ, ਫਿਰ ਸਵੇਰੇ ਉੱਠਦੇ ਆ। ਸਵੇਰੇ ਉੱਠ ਕੇ ਸਾਢੇ ਪੰਜ ਵਜੇ ਚਾਹ ਦਾ ਲੰਗਰ ਚੱਲ ਜਾਂਦਾ। ਉਹਦੇ ਨਾਲ ਜੋ ਵੀ ਹੈ ਬਿਸਕੁਟ, ਰਸ, ਬੰਦ ਬੁੰਦ ਜੋ ਵੀ ਚੱਲਦਾ ਚੱਲਦਾ ਰਹਿੰਦਾ। ਫਿਰ ਉਸ ਤੋਂ ਬਾਅਦ ਪੂੜੀ, ਛੋਲੇ, ਆਲੂ, ਪੇਠਾ ਸਾਰਾ ਕੁਝ ਚੱਲਦਾ ਰਹਿੰਦਾ। ਫਿਰ ਉਸ ਤੋਂ ਬਾਅਦ ਨਿਊਡਲ, ਮਨਚੂਰੀਅਨ, ਪਾਸਤਾ, ਹੋਰ ਕੁਛ ਇੱਕ ਦੋ ਆਈਟਮਾਂ ਹੁੰਦੀਆਂ, ਉਹਦੇ ਨਾਲ ਚੱਲਦੀਆਂ ਰਹਿੰਦੀਆਂ।
ਸਾਢੇ ਚਾਰ ਵਜੇ ਦੀ ਟ੍ਰੇਨ ਹੁੰਦੀ ਹੈ ਹੇਮਕੁੰਟ ਸਾਹਿਬ, ਔਰ ਤਕਰੀਬਨ ਜਿਹੜੇ ਯਾਤਰੀ ਸਾਢੇ ਤਿੰਨ ਦੇ ਦਰਮਿਆਨ ਸਟੇਸ਼ਨ ਤੇ ਪਹੁੰਚ ਜਾਂਦੇ ਆ। ਚਾਰ ਵਜੇ ਦੇ ਕਰੀਬ ਗੱਡੀ ਆਪਣੇ ਪਲੇਟਫਾਰਮ ਤੇ ਲੱਗ ਜਾਂਦੀ ਹੈ ਔਰ ਚਾਰ ਵਜੇ ਯਾਤਰੀ ਜਿਹੜੇ ਆ ਬਹਿ ਜਾਂਦੇ ਆ। ਉਹ ਜਿਹੜੀ ਸਾਡੀ ਲੰਗਰ ਦੀ ਵਿਵਸਥਾ ਹੁੰਦੀ ਹੈ ਟ੍ਰੇਨ ਦੇ ਵਿੱਚ, ਉਹ ਅਸੀਂ ਸਾਰੇ ਭਗਤਾਂ ਦੀ ਜਿੰਨੇ ਵੀ ਸੇਵਕ ਹੁੰਦੇ ਆ ਉਹਨਾਂ ਦੀ ਡਿਊਟੀ ਲਾ ਦਿੰਦੇ ਆ ਵੀ ਆਹ ਸਮਾਨ ਤੂੰ ਲੈ ਕੇ ਜਾਣਾ, ਆਹ ਸਮਾਨ ਤੂੰ ਲੈ ਕੇ ਜਾਣਾ, ਕਿਸੇ ਦੇ ਪਾਣੀ ਦੀ, ਕਿਸੇ ਸਬਜ਼ੀ ਦੀ, ਕਿਸੇ ਦਾਲ ਦੀ, ਕਿਸੇ ਚੌਲਾਂ ਦੀ। ਉਹ ਵਿਵਸਥਾ ਜਿਹੜੀ ਆ ਸਾਰੀ ਮਹਾਂਮਾਈ ਦੇ ਮਹਾਂਮਾਈ ਦੇ ਅਸ਼ੀਰਵਾਦ ਨਾਲ ਇਹ ਜਿਹੜੇ ਵੀ ਯਾਤਰੀ ਸਾਡੇ ਨਾਲ ਜਾਂਦੇ ਆ, ਇੱਕ ਭਾਈ ਸਾਹਿਬ ਬੜੀ ਹੈਰਾਨਜਨਕ ਗੱਲ ਹੈ, ਪਤੀਲੇ ਜ਼ਰੂਰ ਭਰਦੇ ਹਾਂ ਅਸੀਂ, ਲੇਕਿਨ ਪਤੀਲੇ ਖਾਲੀ ਨਹੀਂ ਹੁੰਦੇ। ਜਿਹੜੇ ਯਾਤਰੀ ਸਾਡੇ ਨਾਲ ਹਜ਼ਾਰ ਦੇ ਕਰੀਬ, ਨੌ ਸੌ, ਹਜ਼ਾਰ ਕਰੀਬ, ਗਿਆਰਾਂ ਸੌ ਯਾਤਰੀ ਹੁੰਦਾ, ਉਹ ਤਾਂ ਲੰਗਰ ਛਕਦਾ ਹੀ ਛਕਦਾ। ਜਿਹੜੇ ਬਾਹਰੋਂ ਯਾਤਰੀ ਆਉਂਦੇ ਆ ਮਹਾਂਮਾਈ ਦੇ ਦਰਸ਼ਨ ਕਰਨ ਵਾਸਤੇ, ਉਹਨਾਂ ਵਾਸਤੇ ਵੀ ਲੰਗਰ ਚੌਵੀ ਘੰਟੇ ਤਿਆਰ ਰਹਿੰਦਾ ਔਰ ਚੌਵੀ ਘੰਟੇ ਚੱਲਦਾ। ਦੇਖੋ ਜੀ, ਇਸ ਵਾਰ ਲੱਗਦਾ ਹੈ ਮਹਾਂਮਾਈ ਦੇ ਆਸ਼ੀਰਵਾਦ ਨਾਲ। ਦੇਖੋ, ਲਿਜਾਣ ਵਾਲੇ ਅਸੀਂ ਕੌਣ ਹੁੰਦੇ ਆ? ਜਿਨ੍ਹਾਂ ਨੂੰ ਮਹਾਂਮਾਈ ਬੁਲਾਉਂਦੀ ਹੈ, ਜਾਣਾ ਉਹਨੇ ਹੁੰਦਾ। ਕਈ ਭਗਤ ਚਾਰ ਚਾਰ ਪੰਜ ਪੰਜ ਮਹੀਨੇ ਤੋਂ ਤਿਆਰੀ ਕਰਦੇ ਆ ਕਿ ਅਸੀਂ ਮਾਂ ਦੇ ਦਰਬਾਰ ਤੇ ਮਾਂ ਦੇ ਦਰਸ਼ਨ ਕਰਨ ਜਾਣਾ। ਐਟ ਏ ਟਾਈਮ ਕੋਈ ਇਦਾਂ ਦੀ ਕੋਈ ਪ੍ਰੋਬਲਮਸ ਆ ਜਾਂਦੀ ਹੈ, ਉਹ ਰਹਿ ਜਾਂਦੇ ਵਿਚਾਰੇ। ਔਰ ਜਿਹੜੇ ਭਗਤ ਇੱਕ ਦਿਨ ਪਹਿਲਾਂ ਰਾਤ ਨੂੰ ਤਿਆਰੀ ਹੁੰਦੀ ਹੈ, ਮਹਾਂਮਾਈ ਉਹਨਾਂ ਨੂੰ ਬੁਲਾ ਲੈਂਦੀ ਹੈ ਤੇ ਸਵੇਰੇ ਸਾਡੇ ਨਾਲ ਚਲੇ ਜਾਂਦੇ ਆ। ਭਾਈ ਸਾਹਿਬ, ਇੱਕ ਵਾਰ ਅਸੀਂ ਜਦੋਂ ਪਹਿਲਾਂ ਪਹਿਲਾਂ ਬੱਸਾਂ ਲੈ ਕੇ ਜਾਂਦੇ ਸੀ, ਤਿੰਨ ਦੋ ਬੱਸਾਂ, ਪਹਿਲਾਂ ਇੱਕ ਬੱਸ ਲਿਜਾਂਦੇ ਸੀ, ਦੋ ਹੋ ਗਈਆਂ, ਫਿਰ ਤਿੰਨ ਹੋ ਗਈਆਂ। ਉਸ ਟਾਈਮ ਮੈਨੂੰ ਯਾਦ ਆ, ਤਿੰਨ ਬੱਸਾਂ ਅਸੀਂ ਭਰ ਗਈਆਂ ਤੇ ਨਾਲ ਇੱਕ ਕਾਰ ਸਾਡੀ ਸਾਡੀ ਕਾਰ ਹੁੰਦੀ ਹੈ। ਹੁਣ ਤਾਂ ਅਸੀਂ ਚਲੋ ਫਿਰ ਟ੍ਰੇਨ 'ਚ ਨਾਲ ਜਾਈਦਾ, ਉਹ ਕਾਰ ਵੀ ਲਿਆਉਣੀ ਪੈਂਦੀ ਸੀ ਕਿਉਂਕਿ ਕੁਛ ਹਲਵਾਈ ਜਿਹੜੇ ਅਸੀਂ ਕਾਰ ਦੇ ਵਿੱਚ ਲੈ ਕੇ ਜਾਂਦੇ ਸੀ, ਹੁਣ ਤਾਂ ਟੈਂਪੂ ਜਾਂਦਾ। ਇਹ ਦੋ ਫੈਮਲੀਆਂ ਬੱਸਾਂ ਨੱਕੋ ਨਾਕ ਭਰ ਗਈਆਂ, ਦੋ ਫੈਮਲੀਆਂ, ਬੱਚੇ, ਉਹਨਾਂ ਦੀ ਵਾਈਫ, ਆਪ ਸਾਰੇ ਰਹਿ ਗਏ ਜਦੋਂ ਬੱਸਾਂ ਭਰ ਗਈਆਂ। ਔਰ ਚਾਰ ਮਹੀਨੇ ਤਿਆਰੀ ਕੀਤੀ ਸੀ ਉਹਨਾਂ ਨੇ, ਲੇਕਿਨ ਉਹ ਜਿਹੜੀਆਂ ਫੈਮਲੀਆਂ ਇੰਨੀਆਂ ਵੀ ਰੋਣ, ਮੇਰੇ ਕੋਲ ਵੀ ਰੋਂਦੇ ਦੇਖੇ ਨਹੀਂ ਗਏ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ ਤੁਸੀਂ ਮਾਂ ਦੇ ਦਰਸ਼ਨ ਕਰਨੇ ਆ ਤੇ ਤੁਸੀਂ ਇਸ ਤਰ੍ਹਾਂ ਕਰੋ, ਟ੍ਰੇਨ 'ਚ ਆ ਜਾਓ, ਤੁਸੀਂ ਟਿਕਟ ਦੇ ਪੈਸੇ ਮੇਰੇ ਕੋਲ ਲੈ ਜਾਓ ਤੇ ਉੱਥੇ ਜਾ ਕੇ ਅਸੀਂ ਇਕੱਠੇ ਹੋ ਜਾਵਾਂਗੇ ਦੁਰਗਾ ਭਵਨ ਦੇ ਵਿੱਚ ਤੇ ਤੁਸੀਂ ਟ੍ਰੇਨ ਤੇ ਆ ਜਾਓ। ਉਹ ਕਹਿੰਦੇ ਨਹੀਂ, ਅਸੀਂ ਜਾ ਸਕਦੇ ਹਾਂ ਅਸੀਂ ਉਸ ਤਰ੍ਹਾਂ ਵੀ ਜਾ ਸਕਦੇ ਹਾਂ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਮਹਾਮਾਈ ਦਾ ਜਿਹੜਾ ਦਰਬਾਰ ਤੇ ਮਹਾਮਾਈ ਨੂੰ ਮਹਾਮਾਈ ਨੇ ਬੁਲਾਇਆ ਸਾਰੇ ਭਗਤਾਂ ਨੂੰ, ਉਹਨਾਂ ਦੇ ਨਾਲ ਹੀ ਅਸੀਂ ਜਾਣਾ ਚਾਹੁੰਦੇ ਸੀ। ਲੇਕਿਨ ਸਾਨੂੰ ਇਹ ਪਤਾ ਲੱਗਿਆ ਕਿ ਮਹਾਮਾਈ ਨੇ ਸਾਨੂੰ ਨਹੀਂ ਬੁਲਾਇਆ, ਇਸ ਕਰਕੇ ਸਾਡੀਆਂ ਅੱਖਾਂ 'ਚੋਂ ਆਂਸੂ ਆਏ। ਲੇਕਿਨ ਮੈਨੂੰ ਵੀ ਤਰਸ ਆਇਆ, ਮੈਂ ਕਾਰ ਡਰਾਈਵਰ ਨੂੰ ਕਿਹਾ ਵੀ ਤੂੰ ਐਂ ਕਰ, ਨਾਨਕਸਰ ਗੁਰਦੁਆਰੇ ਕੋਲ ਆ ਜਾ, ਮੈਂ ਨਹੀਂ ਦੇਖ ਸਕਦਾ ਨਾ। ਭਾਈ ਸਾਹਿਬ, ਇਹੋ ਜਿਹਾ ਕਰਿਸ਼ਮਾ ਮੈਂ ਨਹੀਂ ਦੇਖਿਆ ਜ਼ਿੰਦਗੀ 'ਚ। ਅਸੀਂ ਨਾਨਕਸਰ ਗੁਰਦੁਆਰੇ ਕੋਲ ਕਾਰ ਲਾਈ, ਉੱਥੇ ਇੱਕ ਟੈਂਪੋ ਟਰੈਵਲ ਆ ਗਿਆ ਮੇਰੇ ਕੋਲ। ਟੈਂਪੋ ਟਰੈਵਲ ਦੇ ਉੱਤੋਂ ਲੇਡੀਜ਼ ਨਿਕਲੀ, ਕਹਿੰਦੀ, ਭਾਜੀ ਤੁਸੀਂ ਵੈਸ਼ਨੋ ਦੇਵੀ ਜਾਣਾ? ਮੈਂ ਕਿਹਾ ਜੀ ਹਾਂਜੀ ਹਾਂਜੀ ਭੈਣ ਜੀ, ਵੈਸ਼ਨੋ ਦੇਵੀ ਜਾਣਾ। ਕੋਈ ਹੋਰ ਵੀ ਯਾਤਰੀ ਹੈਗੇ? ਮੈਂ ਕਿਹਾ ਯਾਤਰੀ ਤਾਂ ਬਾਰਾਂ ਤੇਰਾਂ ਹੈਗੇ ਸੀਗੇ, ਸਾਡੇ ਰਹਿ ਗਏ। ਤੇ ਕਹਿੰਦੇ ਤੁਸੀਂ ਫਟਾਫਟ ਬੁਲਾਓ ਉਹਨਾਂ ਨੂੰ। ਦੇਖੋ ਜੀ, ਮੈਂ ਇੱਕ ਮੁੰਡਾ ਸੀ ਵਿਨੋਦ ਕੈਂਤ, ਉਹਨੂੰ ਫੋਨ ਕੀਤਾ। ਮੈਂ ਕਿਹਾ ਵਿਨੋਦ ਜੀ, ਜਿੰਨੇ ਵੀ ਲੋਕ ਇੱਥੇ ਖੜੇ ਆ, ਰਹਿ ਗਏ ਆ, ਸਾਰੇ ਨੂੰ ਨਾਨਕਸਰ ਗੁਰਦੁਆਰੇ ਕੋਲ ਲਿਆਓ, ਟੈਂਪੋ ਟਰੈਵਲ ਮਹਾਮਾਈ ਨੇ ਭੇਜ ਦਿੱਤਾ ਤੇ ਉਹਦੇ ਵਿੱਚ ਬਹਿ ਕੇ ਆਰਾਮ ਨਾਲ ਜਾਓ। ਭਾਜੀ ਯਕੀਨ ਕਰੋ, ਉਹ ਜਿਹੜੇ ਭਗਤ ਸੀਗੇ ਦੁਰਗਾ ਭਵਨ ਕਟਰੇ ਉਤਰ ਗਏ। ਟੈਂਪੋ ਟਰੈਵਲ ਦਾ ਸਾਨੂੰ ਨਹੀਂ ਪਤਾ ਲੱਗਿਆ ਕਿੱਥੋਂ ਆਈ, ਕਿੱਥੋਂ ਗਈ, ਕੌਣ ਸੀ, ਕੌਣ ਨਹੀਂ ਸੀ। ਉਹਨਾਂ ਨੇ ਉਤਾਰਿਆ, ਉਸ ਤੋਂ ਬਾਅਦ ਨਾਲ ਹੀ ਦੇਖਿਆ।
ਜੈ ਮਾਤਾ ਦੀ।
ਸਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਰਜਿੰਦਰ ਭਾਟੀਆ ਜੀ ਵੱਲੋਂ ਲਗਾਤਾਰ ਮਾਤਾ ਵੈਸ਼ਨੋ ਦੇਵੀ ਦੇ ਸ਼ਰਧਾਲੂਆਂ ਵਾਸਤੇ ਯਾਤਰਾ ਦਾ ਇੰਤਜ਼ਾਮ ਕੀਤਾ ਜਾਂਦਾ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਗੱਲ ਇਹ ਹੈ ਜੀ, ਜਿਹੜੀ ਇਹ ਸੇਵਾ ਕਰ ਰਹੇ ਹੈ ਨਿਸਵਾਰਥ ਭਾਵਨਾ ਦੇ ਨਾਲ ਪਿਛਲੇ ਚਾਲੀ ਸਾਲਾਂ ਤੋਂ, ਰਜਿੰਦਰ ਭਾਟੀਆ ਜੀ ਜਿਹੜੇ ਇੱਕ ਸਮਾਜ ਸੇਵੀ ਵੀ ਨੇ ਤੇ ਨਾਲ ਭਾਰਤੀ ਜਨਤਾ ਪਾਰਟੀ ਦੇ ਲੁਧਿਆਣਾ ਦੇ ਜ਼ਿਲ੍ਹਾ ਦੇ ਕਾਰਜਕਾਰਨੀ ਸਦੱਸਿਆ ਵੀ ਨੇ। ਮੈਂ ਸਮਝਦਾ ਕਿ ਜਦੋਂ ਇੱਕ ਪਰਿਵਾਰ ਦੇ ਅਸੀਂ ਚਾਰ ਪੰਜ ਸਦੱਸਿਆ ਲੈ ਕੇ ਜਾਣੇ ਹੋਣ ਨਾ, ਤੇ ਉਹਦੇ ਵਾਸਤੇ ਵੀ ਬੜੀ ਸਾਨੂੰ ਮੈਨੇਜਮੈਂਟ ਕਰਨੀ ਪੈਂਦੀ ਹੈ ਕਿ ਹਾਂ ਵੀ ਕਿਸੇ ਚੀਜ਼ ਦੀ ਘਰੇ ਕੋਈ ਕਮੀ ਨਾ ਰਹਿ ਜੇ, ਜਾਂ ਜਿਹੜੇ ਵੀ ਆਪਣੇ ਮਾਪੇ ਭੈਣ ਭਰਾ ਨਾਲ ਜਾਂਦੇ ਆ, ਕਿਉਂਕਿ ਜਦੋਂ ਇਹ ਯਾਤਰਾ ਲੈ ਕੇ ਜਾਂਦੇ ਆ ਚੌਵੀ ਔਰ ਪੱਚੀ ਔਰ ਛੱਬੀ ਦਸੰਬਰ ਨੂੰ, ਉਦੋਂ ਅਹ, ਪਰਮਾਤਮਾ ਦੀ ਕਿਰਪਾ ਨਾਲ ਭਰਪੂਰ ਠੰਡ ਹੁੰਦੀ ਹੈ। ਤੇ ਇਸ ਕਰਕੇ ਅੱਜ ਕੱਲ ਤਾਂ ਪਰਿਵਾਰ ਦੇ ਚਾਰ ਪੰਜ ਜੀ ਲਿਜਾਣੇ ਬੜੇ ਔਖੇ ਆ, ਤੇ ਇਹ ਪਰਮਾਤਮਾ ਦੀ ਮਹਾਮਾਈ ਦੀ ਇਹਨਾਂ ਤੇ ਇੰਨੀ ਕਿਰਪਾ ਹੈ ਕਿ ਹਜ਼ਾਰ ਤੋਂ ਬਾਰਾਂ ਸੌ ਸ਼ਰਧਾਲੂ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਲੈ ਕੇ ਜਾ ਰਹੇ ਆ। ਪਹਿਲੇ ਇੱਕ ਬੱਸ, ਫਿਰ ਦੋ ਬੱਸ, ਫਿਰ ਤਿੰਨ ਬੱਸ, ਉਸ ਤੋਂ ਬਾਅਦ ਇਹਨਾਂ ਨੇ ਟ੍ਰੇਨ ਤੇ ਲਿਜਾਣਾ ਯਾਤਰੀਆਂ ਨੂੰ ਸ਼ੁਰੂ ਕਰ ਦਿੱਤਾ। ਮੈਂ ਸਮਝਦਾ ਪ੍ਰਮਾਤਮਾ ਦੀ ਮਹਾਮਾਈ ਦੀ ਇੰਨੀ ਕਿਰਪਾ ਹੈ ਕਿ ਜਿਹੜੇ ਵੀ ਸ਼ਰਧਾਲੂ ਜਾਂਦੇ ਆ, ਉਹ ਅਗਲੇ ਸਾਲ ਇਹਨਾਂ ਨੂੰ ਪਹਿਲੇ ਹੀ ਟਿਕਟਾਂ ਲਿਖਾ ਜਾਂਦੇ ਆ ਕਿ ਅਗਲੇ ਸਾਲ ਵੀ ਅਸੀਂ ਤੁਹਾਡੇ ਨਾਲ ਹੀ ਜਾਣਾ ਹੈ। ਤੇ ਇਸ ਕਰਕੇ ਜਿਹੜਾ ਉੱਥੇ ਆਉਣ ਜਾਣ, ਖਾਣਾ ਪੀਣਾ, ਰਹਿਣ ਦੀ ਵਿਵਸਥਾ ਸਾਰੀ ਭਾਟ ਰਜਿੰਦਰ ਭਾਟੀਆ ਜੀ ਵੱਲੋਂ ਕੀਤੀ ਜਾਂਦੀ ਹੈ। ਤੇ ਮਹਾਮਾਈ ਦੇ ਸ਼ਰਧਾਲੂ ਇੰਨੇ ਖੁਸ਼ ਹੋ ਕੇ ਵਾਪਸ ਆਉਂਦੇ ਆ ਕਿ ਜਿੱਦਾਂ ਉਹ ਜਾਣ ਨੂੰ ਤਾਂ ਹਰ ਸ਼ਰਧਾਲੂ ਆਪਣੀ ਟਿਕਟ ਬੁੱਕ ਕਰਾ ਕੇ ਟ੍ਰੇਨ 'ਚ, ਕਾਰ 'ਚ ਜਾ ਸ- ਜਾਂਦਾ ਹੈ। ਲੇਕਿਨ ਇਹ ਇੱਕ ਪਰਿਵਾਰ ਦੀ ਤਰ੍ਹਾਂ, ਜਿੱਦਾਂ ਸਾਡਾ ਇੱਕ ਪਰਿਵਾਰ ਹੁੰਦਾ ਹੈ, ਹਜ਼ਾਰ ਬੰਦਿਆਂ ਦਾ ਪਰਿਵਾਰ ਜੱਥਾ ਰ- ਰਵਾਨਾ ਅਹ, ਕਰਕੇ ਇੱਥੋਂ ਲੈ ਕੇ ਜਾਂਦੇ ਆ ਤੇ ਸ਼ਰਧਾਲੂਆਂ ਨੂੰ ਮਹਾਮਾਈ ਦੇ ਦਰਸ਼ਨ ਕਰਾਉਂਦੇ ਆ। ਤੇ ਮੈਂ ਸਮਝਦਾ ਕਿ ਪਿਛਲੇ ਚਾਲੀ ਸਾਲਾਂ ਤੋਂ ਮਹਾਮਾਈ ਦੀ ਬੜੀ ਕਿਰਪਾ ਰਜਿੰਦਰ ਭਾਟੀਆ ਜੀ ਤੇ ਉਹਨਾਂ ਦੇ ਪਰਿਵਾਰ ਤੇ ਬਣੀ ਹੋਈ ਹੈ।
ਸਹਿਯੋਗ। ਜੈ ਮਾਤਾ ਦੀ ਜੀ ਸਾਰਿਆਂ ਨੂੰ। ਤੇ ਇਦਾਂ ਜੀ ਸਾਰੇ ਜਣੇ ਆਪਣੇ ਭਗਤ ਸੱਜਣ ਜਿੰਨੇ ਵੀ ਆਪਣੇ ਨਾਲ ਜਾਂਦੇ ਨੇ, ਸਾਰੇ ਜਣੇ ਕੰਬਲ ਆਪਣੇ ਆਪਣੇ ਨਾਲ ਲੈ ਕੇ ਜਾਣੇ ਨੇ। ਬਾਕੀ ਸਭ ਮਹਾਮਾਈ ਦੀ ਕਿਰਪਾ ਹੈ, ਭਾਟੀਆ ਜੀ ਦੇ ਨਾਲ ਹੈ ਤੇ ਹਰ ਚੀਜ਼ ਤੁਹਾਨੂੰ ਅਵੇਲੇਬਲ ਹੋਊਗੀ, ਖਾਣੇ ਤੋਂ ਲੈ ਕੇ ਆਣਾ ਜਾਣਾ, ਰਹਿਣਾ ਸਹਿਣਾ, ਖਾਣਾ ਪੀਣਾ, ਸਭ ਕੁਝ ਮਹਾਮਾਈ ਦੀ ਕਿਰਪਾ ਨਾਲ। ਭਾਟੀਆ ਸਾਹਿਬ ਦੀ ਜੈ ਜੈਕਾਰ ਹੈ ਜਿਹੜੇ ਨਾਲ ਲੈ ਕੇ ਜਾਂਦੇ ਨੇ ਤੇ ਮਹਾਮਾਈ ਦੀ ਕਿਰਪਾ ਇਹਨਾਂ ਉੱਤੇ ਇੰਨੀ ਕੁ ਹੈਗੀ ਹੈ, ਬਸ ਕਹਿਣ ਦੀ ਲੋੜ ਹੈ ਨਹੀਂ ਕਿ ਸਾਨੂੰ ਸਾਨੂੰ ਸੇਵਾ ਮਿਲੀ ਹੋਈ ਹੈ, ਅਸੀਂ ਖਾਣਾ ਬਣਾਈਦਾ ਹੈ।